ਸਾਬਕਾ ਪੰਜ ਮੰਤਰੀਆਂ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ ਔਰ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਸਰਕਾਰੀ ਕੋਠੀ ਜਿਹੜੀ ਹੈ ਉਹ ਖਾਲੀ ਕਰਨ ਦੇ ਹੁਕਮ ਦਿੱਤੇ ਗਏ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਕੈਬਨਿਟ ਦੇ ਵਿੱਚ ਜਿਹੜਾ ਵੱਡਾ ਫੇਰਬਦਲ ਹੋਇਆ ਹੈ, ਪੰਜ ਨਵੇਂ ਮੰਤਰੀ ਜਿਹੜੇ ਹੈ ਉਹਨਾਂ ਨੂੰ ਸ਼ਪਥ ਚੁਕਾਈ ਗਈ ਹੈ। ਤਾਂ ਜਿਹੜੇ ਪਹਿਲੇ ਸਾਬਕਾ ਮੰਤਰੀ ਸੀ ਉਹਨਾਂ ਨੂੰ ਇਹ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ ਕਿ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਸਰਕਾਰੀ ਕੋਠੀਆਂ ਜਿਹੜੀਆਂ ਨੇ ਉਹ ਖਾਲੀ ਕਰ ਦਿੱਤੀਆਂ ਜਾਣ। ਤਾਂ ਦੱਸ ਦਈਏ ਅਨਮੋਲ ਗਗਨ ਮਾਨ ਹੁਣੀ ਜਿਹੜੇ ਪਹਿਲਾਂ ਸੈਰ ਸਪਾਟਾ ਤੇ ਸੱਭਿਆਚਾਰਕ ਮੰਤਰੀ ਸੀ, ਉਹਨਾਂ ਨੂੰ ਜਿਹੜਾ ਅਸਤੀਫਾ ਦੇਣਾ ਪਿਆ ਤੇ ਉਸ ਤੋਂ ਬਾਅਦ ਹੁਣ ਉਹਨਾਂ ਨੂੰ ਵੀ ਨੋਟਿਸ ਜਾਰੀ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਚੇਤਨ ਸਿੰਘ ਜੋੜਾ ਮਾਜਰਾ ਲੋਕ ਸੰਪਰਕ ਤੇ ਸੂਚਨਾ ਵਿਭਾਗ ਦੇ ਮੰਤਰੀ ਸੀ, ਇਹਨਾਂ ਨੂੰ ਵੀ ਅਸਤੀਫਾ ਦੇਣਾ ਪਿਆ ਮੰਤਰੀ ਦੇ ਅਹੁਦੇ ਤੋਂ। ਤਾਂ ਇਸ ਦੇ ਨਾਲ ਹੀ ਬ੍ਰਹਮ ਸ਼ੰਕਰ ਜਿੰਪਾ ਹੁਣੀ ਜਿਨ੍ਹਾਂ ਦੇ ਕੋਲ ਮਾਲ ਵਿਭਾਗ ਸੀਗਾ, ਰੈਵਨਿਊ ਡਿਪਾਰਟਮੈਂਟ ਸੀ, ਉਹਨਾਂ ਨੂੰ ਵੀ ਅਸਤੀਫਾ ਦੇਣਾ ਪਿਆ, ਇਹਨਾਂ ਨੂੰ ਵੀ ਨੋਟਿਸ ਜਿਹੜਾ ਉਹ ਜਾਰੀ ਕੀਤਾ ਗਿਆ। ਗੁਰਮੀਤ ਸਿੰਘ ਮੀਤ ਹੇਅਰ ਜਿਨ੍ਹਾਂ ਕੋਲੇ ਖੇਡ ਮੰਤਰਾਲਾ ਸੀ ਔਰ ਐਮਪੀ ਬਣਨ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ ਅਸਤੀਫਾ ਦੇਣਾ ਪਿਆ, ਤਾਂ ਇਹਨਾਂ ਨੂੰ ਵੀ ਨੋਟਿਸ ਜਾਰੀ ਕੀਤਾ ਗਿਆ ਕਿ ਕੋਠੀ ਜਿਹੜੀ ਹੈ ਉਹ ਖਾਲੀ ਕਰ ਦਿੱਤੀ ਜਾਵੇ। ਔਰ ਇਸ ਦੇ ਨਾਲ ਹੀ ਬਲਕਾਰ ਸਿੰਘ ਜਿਹੜੇ ਐਮਪੀ ਦੱਸ ਦਈਏ ਕਿ ਐਮਐਲਏ ਜਿੱਤੇ, ਉਸ ਤੋਂ ਬਾਅਦ ਕੈਬਨਿਟ ਮੰਤਰੀ ਬਣੇ ਨੇ, ਲੋਕਲ ਬਾਡੀ ਮਿਨਿਸਟਰ ਸੀ, ਉਹਨਾਂ ਨੂੰ ਵੀ ਅਸਤੀਫਾ ਦੇਣਾ ਪਿਆ। ਔਰ ਇਸ ਦੇ ਨਾਲ ਹੀ ਉਹਨਾਂ ਦੀ ਜਗ੍ਹਾ ਤੇ ਨਵੇਂ ਪੰਜ ਮੰਤਰੀ ਜਿਹੜੇ ਆ ਉਹ ਕੈਬਨਿਟ ਦੇ ਵਿੱਚ ਸ਼ਾਮਿਲ ਕੀਤੇ ਗਏ ਨੇ। ਤਰਨਪ੍ਰੀਤ ਸਿੰਘ ਸੌਂਦ ਹੁਣੀ, ਹਰਦੀਪ ਸਿੰਘ ਮੁੰਡੀਆ ਹੁਣੀ, ਡਾਕਟਰ ਰਵਜੋਤ ਸਿੰਘ ਹੁਣੀ ਔਰ ਬਰਿੰਦਰ ਗੋਇਲ ਹੁਣੀ ਜਿਹੜੇ ਸ਼ਾਮਿਲ ਕੀਤੇ ਗਏ ਨੇ ਕੈਬਨਿਟ ਦੇ ਵਿੱਚ ਨਵੇਂ ਮੰਤਰੀ, ਤਾਂ ਉਹਨਾਂ ਨੂੰ ਹੁਣ ਇਹ ਕੋਠੀਆਂ ਅਲਾਟ ਹੋਣਗੀਆਂ, ਜਿਹੜੀ ਜਾਣਕਾਰੀ ਮਿਲ ਪਾ ਰਹੀ ਹੈ। ਪਰ ਪੰਦਰਾਂ ਦਿਨਾਂ ਦਾ ਨੋਟਿਸ ਦਿੱਤਾ ਗਿਆ ਇਹਨਾਂ ਸਾਬਕਾ ਮੰਤਰੀਆਂ ਨੂੰ, ਪੰਜ ਮੰਤਰੀਆਂ ਨੂੰ, ਕਿ ਕੋਠੀ ਜਿਹੜੀ ਹੈ ਉਹ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਖਾਲੀ ਕਰ ਦਿੱਤੀ ਜਾਵੇ। ਔਰ ਇਸ ਦੇ ਨਾਲ ਹੀ ਕੁਝ ਹੋਰ ਡਿਪਾਰਟਮੈਂਟ ਨੇ ਜਿਹੜੇ ਸੌਂਪੇ ਗਏ ਨੇ, ਨਵੇਂ ਮੰਤਰੀਆਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਔਰ ਕੁਝ ਜਿਵੇਂ ਲਾਲਜੀਤ ਭੁੱਲਰ ਹੁਣਾਂ ਦੀ ਗੱਲ ਕਰੀਏ, ਪਹਿਲਾਂ ਉਹਨਾਂ ਦੇ ਕੋਲੇ ਟਰਾਂਸਪੋਰਟ ਤੇ ਪੰਚਾਇਤ ਵਿਭਾਗ ਵੀ ਸੀਗਾ ਔਰ ਪੰਚਾਇਤ ਵਿਭਾਗ ਸੌਂਦ ਹੁਣਾਂ ਨੂੰ ਦਿੱਤਾ ਗਿਆ ਔਰ ਉਸ ਦੇ ਨਾਲ ਹੀ ਜੇਲ੍ਹ ਵਿਭਾਗ ਲਾਲਜੀਤ ਭੁੱਲਰ ਹੁਣਾਂ ਨੂੰ ਸੌਂਪ ਦਿੱਤਾ ਗਿਆ। ਹਾਲਾਂਕਿ ਗੁਰਮੀਤ ਸਿੰਘ ਮੀਤ ਹੇਅਰ ਜਿਹੜੇ ਨੇ ਉਹਨਾਂ ਦੇ ਕੋਲੇ ਖੇਡ ਵਿਭਾਗ ਸੀਗਾ ਔਰ ਐਮਪੀ ਬਣਨ ਤੋਂ ਬਾਅਦ ਦੇ ਵਿੱਚ ਖੇਡ ਵਿਭਾਗ ਜਿਹੜਾ ਉਹ ਖੁਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣਾਂ ਦੇ ਕੋਲ ਰਿਹਾ। ਉਹਨਾਂ ਨੇ ਆਪ ਉਸ ਦੀ ਵਾਗਡੋਰ ਸੰਭਾਲੀ, ਖੇਡਾਂ ਵਤਨ ਪੰਜਾਬ ਦੀਆਂ ਚੱਲੀਆਂ, ਤਾਂ ਹੁਣ ਵੀ ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਹੋਈ। ਤਾਂ ਉਸ ਤੋਂ ਬਾਅਦ ਦੇ ਵਿੱਚ ਹੁਣ ਇਹ ਨਵੇਂ ਮੰਤਰੀ ਜਿਹੜੇ ਨੇ ਉਹ ਕੈਬਨਿਟ ਦੇ ਵਿੱਚ ਸ਼ਾਮਿਲ ਹੋਏ ਨੇ, ਉਹਨਾਂ ਨੂੰ ਸਹੁੰ ਚੁਕਾਈ ਗਈ ਹੈ। ਤੇ ਜਿਹੜੇ ਸਾਬਕਾ ਮੰਤਰੀ ਨੇ ਪੰਜ, ਅਨਮੋਲ ਗਗਨ ਮਾਨ ਹੁਣੀ, ਚੇਤਨ ਸਿੰਘ ਜੋੜਾ ਮਾਜਰਾ ਹੁਣੀ, ਬ੍ਰਹਮ ਸ਼ੰਕਰ ਜਿੰਪਾ ਹੁਣੀ ਔਰ ਬਲਕਾਰ ਸਿੰਘ ਹੁਣੀ, ਇਹਨਾਂ ਨੂੰ ਨੋਟਿਸ ਦਿੱਤਾ ਗਿਆ। ਗੁਰਮੀਤ ਸਿੰਘ ਮੀਤਖਰ ਹੁਣਾਂ ਨੂੰ ਵੀ ਨੋਟਿਸ ਦਿੱਤਾ ਗਿਆ ਕਿ ਜਿਹੜੀਆਂ ਸਰਕਾਰੀ ਰਿਹਾਇਸ਼ ਜਿਹੜੀ ਇੱਕ ਮੰਤਰੀ ਨੂੰ ਮਿਲਦੀ ਹੈ ਉਹ ਕੋਠੀਆਂ ਜਿਹੜੀਆਂ ਅਲਾਟ ਹੁੰਦੀਆਂ ਨੇ ਚੰਡੀਗੜ੍ਹ ਦੇ ਵਿੱਚ, ਤਾਂ ਉਹ ਸਰਕਾਰੀ ਕੋਠੀ ਜਿਹੜੀ ਹੈ ਖਾਲੀ ਕਰ ਦਿੱਤੀ ਜਾਵੇ। ਪੰਦਰਾਂ ਦਿਨਾਂ ਦਾ ਨੋਟਿਸ ਵੀ ਦਿੱਤਾ ਗਿਆ। ਹਾਲਾਂਕਿ ਉਸ ਤੋਂ ਬਾਅਦ ਵੀ ਜਿਹੜੇ ਐਮਐਲਏ ਹੋਸਟਲ ਨੇ ਉਹ ਜ਼ਰੂਰ ਅਲਾਟ ਹੁੰਦੇ ਨੇ ਵਿਧਾਇਕਾਂ ਨੂੰ, ਉੱਥੇ ਵਿਧਾਇਕ ਰਹਿ ਸਕਦੇ ਨੇ। ਤਾਂ ਮੰਤਰੀਆਂ ਨੂੰ ਸਪੈਸ਼ਲ ਤੌਰ ਤੇ ਕੋਠੀਆਂ ਦਿੱਤੀਆਂ ਜਾਂਦੀਆਂ ਨੇ ਜਿਹੜੇ ਕੈਬਨਿਟ ਮੰਤਰੀ ਹੁੰਦੇ ਨੇ ਮੌਜੂਦਾ ਸਰਕਾਰ ਦੇ ਵਿੱਚ। ਪਰ ਅਸਤੀਫਾ ਦੇਣ ਦੇ ਕਰਕੇ, ਮੰਤਰੀ ਅਹੁਦੇ ਤੋਂ ਹਟਣ ਦੇ ਕਰਕੇ ਦਰਅਸਲ ਇਹਨਾਂ ਦੇ ਕੋਲੋਂ ਹੁਣ ਕੋਠੀਆਂ ਜਿਹੜੀਆਂ ਉਹ ਵਾਪਸ ਲਈਆਂ ਜਾ ਰਹੀਆਂ ਨੇ। ਨੋਟਿਸ ਵੀ ਪੰਦਰਾਂ ਦਿਨਾਂ ਦਾ ਜਾਰੀ ਕਰ ਦਿੱਤਾ ਗਿਆ। ਤਾਂ ਇਹ ਪੰਜ ਮੰਤਰੀ ਨੇ ਜਿਨ੍ਹਾਂ ਨੂੰ ਨੋਟਿਸ ਜਾਰੀ ਕੀਤਾ ਗਿਆ। ਪਹਿਲਾਂ ਇਹਨਾਂ ਦੇ ਕੋਲੇ ਵਿਭਾਗ ਸੀ ਅਨਮੋਲ ਗਗਨ ਮਾਨ ਹੁਣੀ, ਚੇਤਨ ਸਿੰਘ ਜੌੜਾ ਮਾਜਰਾ ਹੁਣੀ, ਗੁਰਮੀਤ ਸਿੰਘ ਮੀਤ ਹੇਅਰ ਹੁਣੀ, ਬ੍ਰਹਮ ਸ਼ੰਕਰ ਜਿੰਪਾ ਤੇ ਬਲਕਾਰ ਸਿੰਘ ਹੁਣੀ, ਇਹ ਮੰਤਰੀ ਸੀਗੇ ਪੰਜ। ਔਰ ਉਸ ਤੋਂ ਬਾਅਦ ਇਹਨਾਂ ਦਾ ਅਸਤੀਫਾ, ਜਿਹੜਾ ਇਹ ਅਸਤੀਫਾ ਦਿੰਦੇ ਨੇ, ਮੰਤਰੀ ਦੇ ਅਹੁਦੇ ਤੋਂ ਇਹ ਹਟਦੇ ਨੇ, ਤਾਂ ਨਵੇਂ ਪੰਜ ਮੰਤਰੀ ਜਿਹੜੇ ਆ ਉਹ ਐਡ ਆਨ ਹੁੰਦੇ ਨੇ ਪੰਜਾਬ ਸਰਕਾਰ ਦੇ ਵਿੱਚ, ਕੈਬਨਿਟ ਦੇ ਵਿੱਚ। ਤਾਂ ਕੋਠੀਆਂ ਜਿਹੜੀਆਂ ਇਹਨਾਂ ਨੂੰ ਸਰਕਾਰੀ ਅਲਾਟ ਹੋਈਆਂ ਸੀਗੀਆਂ, ਤਾਂ ਉਹਨਾਂ ਦੇ ਵਾਸਤੇ ਇਹ ਨੋਟਿਸ ਭੇਜਿਆ ਗਿਆ ਕਿ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਸਰਕਾਰੀ ਰਿਹਾਇਸ਼ ਜਿਹੜੀ ਹੈ ਉਹ ਖਾਲੀ ਕਰ ਦਿੱਤੀ ਜਾਵੇ।